ਮੇਰਾ ਖਿਆਲ ਹੈ ਅੱਜ ਸਾਰਾ ਪੰਜਾਬ ਸੁੱਖ ਦੀ, ਆਰਾਮ ਦੀ ਨੀਂਦ ਸੌਂਗਾ, ਕਿਉਂਕਿ ਜਿਹੜੀ ਪੰਜਾਬ ਸਰਕਾਰ ਦੀ ਇੱਕ ਕਿਸਾਨਾਂ ਨੂੰ ਕੱਲਿਆਂ ਨੂੰ ਮਾਰਨ ਵਾਸਤੇ ਨਹੀਂ, ਬਲਕਿ ਮਜ਼ਦੂਰਾਂ ਨੂੰ, ਪਿੰਡ ਦੇ ਵਿੱਚ ਵਸਦੇ ਹਰ ਵਸਿੰਦੇ ਨੂੰ ਮਾਰਨ ਵਾਲੀ ਇੱਕ ਲੈਂਡ ਪੂਲਿੰਗ ਦੀ ਇਹਨਾਂ ਦੀ ਪਾਲਿਸੀ ਸੀਗੀ। ਪਿੰਡ ਜਿਹੜੇ ਆ ਸਾਡੇ ਪੰਜਾਬ ਦੀ ਰੂਹ ਆ, ਜੇ ਸਾਡੇ ਪਿੰਡ ਹੀ ਮਰ ਜਾਂਦੇ ਤਾਂ ਸਾਡੇ ਪਿੰਡੇ ਚੋਂ ਰੂਹ ਨਿਕਲ ਜਾਣੀ ਸੀ। ਸੋ ਇਹ ਜਿਹੜੀ ਲੈਂਡ ਪਾਲਿਸੀ ਅੱਜ ਪੂਲਿੰਗ ਵਾਲੀ ਪਾਲਿਸੀ ਅੱਜ ਵਾਪਸ ਲੈਣ ਦਾ ਸਰਕਾਰ ਨੇ ਕਿਹਾ ਆ, ਇਹ ਤੁਹਾਡਾ ਸਾਰਿਆਂ ਦਾ ਦਬਾਅ ਹੈਗਾ। ਔਰ ਇਹ ਜਿਹੜੀ ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਵੀ ਆਪਣੇ ਵੱਲੋਂ ਪੂਰੀਆਂ ਐਫਰਟਸ ਲਾਈਆਂ, ਉਹਨਾਂ ਦਾ, ਕਿਸਾਨ ਜਥੇਬੰਦੀਆਂ ਦਾ, ਹਰ ਵਰਗ ਨੇ ਇਸ ਪਾਲਿਸੀ ਦਾ ਵਿਰੋਧ ਕੀਤਾ। ਸੋ ਉਸ ਤੋਂ ਘਬਰਾਏ ਹੋਏ ਤੇ ਜਿਹੜੀ ਕੋਰਟ ਨੇ ਵੀ ਉਸ ਪਾਲਿਸੀ ਨੂੰ ਗਲਤ ਠਹਿਰਾਇਆ, ਉਹਦੇ ਤੋਂ ਡਰਦੇ ਹੋਇਆਂ ਨੇ ਅੱਜ ਇਹ ਪਾਲਿਸੀ ਵਾਪਸ ਲਈ ਹੈ। ਮੈਂ ਸਾਰਿਆਂ ਨੂੰ ਤੁਹਾਨੂੰ ਮੁਬਾਰਕਬਾਦ ਦਿੰਦਾ। ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੇ ਲੋਕ, ਸਾਡੇ ਪਿੰਡ ਇਸ ਕਿਸਾਨ ਮਾਰੂ ਨੀਤੀ ਚੋਂ, ਇਸ ਲੈਂਡ ਪੂਲਿੰਗ ਵਾਲੀ ਪੈਂਹਠ ਹਜ਼ਾਰ ਏਕੜ ਜਿਹੜੀ ਇਹਨਾਂ ਨੇ ਕਰਨੀ ਸੀ ਐਕਵਾਇਰ, ਉਹਦੇ ਚੋਂ ਇੱਕ ਵਾਰੀ ਬਚ ਗਿਆ। ਆਓ ਇਹਨਾਂ ਨੂੰ ਆਉਂਦੀਆਂ ਇਲੈਕਸ਼ਨਾਂ 'ਚ ਸਬਕ ਸਿਖਾਈਏ ਤਾਂ ਕਿ ਮੁੜ ਕੇ ਇਹੋ ਜਿਹੀਆਂ ਕੋਈ ਪਾਲਿਸੀਆਂ ਲੈ ਕੇ ਨਾ ਆਉਣ, ਪੰਜਾਬ ਨੂੰ ਨਾ ਮਾਰਨ। ਮੇਰਾ ਖਿਆਲ ਹੈ ਅੱਜ ਸਾਰਾ ਪੰਜਾਬ ਸੁੱਖ ਦੀ, ਆਰਾਮ ਦੀ ਨੀਂਦ ਸੌਂਗਾ, ਕਿਉਂਕਿ ਜਿਹੜੀ ਪੰਜਾਬ ਸਰਕਾਰ ਦੀ ਇੱਕ ਕਿਸਾਨਾਂ ਨੂੰ ਕੱਲਿਆਂ ਨੂੰ ਮਾਰਨ ਵਾਸਤੇ ਨਹੀਂ, ਬਲਕਿ ਮਜ਼ਦੂਰਾਂ ਨੂੰ, ਪਿੰਡ ਦੇ ਵਿੱਚ ਵਸਦੇ ਹਰ ਵਸਿੰਦੇ ਨੂੰ ਮਾਰਨ ਵਾਲੀ ਇੱਕ ਲੈਂਡ ਪੂਲਿੰਗ ਦੀ ਇਹਨਾਂ ਦੀ ਪਾਲਿਸੀ ਸੀਗੀ। ਪਿੰਡ ਜਿਹੜੇ ਆ ਸਾਡੇ ਪੰਜਾਬ ਦੀ ਰੂਹ ਆ, ਜੇ ਸਾਡੇ ਪਿੰਡ ਹੀ ਮਰ ਜਾਂਦੇ ਤਾਂ ਸਾਡੇ ਪਿੰਡੇ ਚੋਂ ਰੂਹ ਨਿਕਲ ਜਾਣੀ ਸੀ। ਸੋ ਇਹ ਜਿਹੜੀ ਲੈਂਡ ਪਾਲਿਸੀ ਅੱਜ ਪੂਲਿੰਗ ਵਾਲੀ ਪਾਲਿਸੀ ਅੱਜ ਵਾਪਸ ਲੈਣ ਦਾ ਸਰਕਾਰ ਨੇ ਕਿਹਾ ਆ, ਇਹ ਤੁਹਾਡਾ ਸਾਰਿਆਂ ਦਾ ਦਬਾਅ ਹੈਗਾ। ਔਰ ਇਹ ਜਿਹੜੀ ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਵੀ ਆਪਣੇ ਵੱਲੋਂ ਪੂਰੀਆਂ ਐਫਰਟਸ ਲਾਈਆਂ, ਉਹਨਾਂ ਦਾ, ਕਿਸਾਨ ਜਥੇਬੰਦੀਆਂ ਦਾ, ਹਰ ਵਰਗ ਨੇ ਇਸ ਪਾਲਿਸੀ ਦਾ ਵਿਰੋਧ ਕੀਤਾ। ਸੋ ਉਸ ਤੋਂ ਘਬਰਾਏ ਹੋਏ ਤੇ ਜਿਹੜੀ ਕੋਰਟ ਨੇ ਵੀ ਉਸ ਪਾਲਿਸੀ ਨੂੰ ਗਲਤ ਠਹਿਰਾਇਆ, ਉਹਦੇ ਤੋਂ ਡਰਦੇ ਹੋਇਆਂ ਨੇ ਅੱਜ ਇਹ ਪਾਲਿਸੀ ਵਾਪਸ ਲਈ ਹੈ। ਮੈਂ ਸਾਰਿਆਂ ਨੂੰ ਤੁਹਾਨੂੰ ਮੁਬਾਰਕਬਾਦ ਦਿੰਦਾ। ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੇ ਲੋਕ, ਸਾਡੇ ਪਿੰਡ ਇਸ ਕਿਸਾਨ ਮਾਰੂ ਨੀਤੀ ਚੋਂ, ਇਸ ਲੈਂਡ ਪੂਲਿੰਗ ਵਾਲੀ ਪੈਂਹਠ ਹਜ਼ਾਰ ਏਕੜ ਜਿਹੜੀ ਇਹਨਾਂ ਨੇ ਕਰਨੀ ਸੀ ਐਕਵਾਇਰ, ਉਹਦੇ ਚੋਂ ਇੱਕ ਵਾਰੀ ਬਚ ਗਿਆ। ਆਓ ਇਹਨਾਂ ਨੂੰ ਆਉਂਦੀਆਂ ਇਲੈਕਸ਼ਨਾਂ 'ਚ ਸਬਕ ਸਿਖਾਈਏ ਤਾਂ ਕਿ ਮੁੜ ਕੇ ਇਹੋ ਜਿਹੀਆਂ ਕੋਈ ਪਾਲਿਸੀਆਂ ਲੈ ਕੇ ਨਾ ਆਉਣ, ਪੰਜਾਬ ਨੂੰ ਨਾ ਮਾਰਨ। ਮੇਰਾ ਖਿਆਲ ਹੈ ਅੱਜ ਸਾਰਾ ਪੰਜਾਬ ਸੁੱਖ ਦੀ, ਆਰਾਮ ਦੀ ਨੀਂਦ ਸੌਂਗਾ, ਕਿਉਂਕਿ ਜਿਹੜੀ ਪੰਜਾਬ ਸਰਕਾਰ ਦੀ ਇੱਕ ਕਿਸਾਨਾਂ ਨੂੰ ਕੱਲਿਆਂ ਨੂੰ ਮਾਰਨ ਵਾਸਤੇ ਨਹੀਂ, ਬਲਕਿ ਮਜ਼ਦੂਰਾਂ ਨੂੰ, ਪਿੰਡ ਦੇ ਵਿੱਚ ਵਸਦੇ ਹਰ ਵਸਿੰਦੇ ਨੂੰ ਮਾਰਨ ਵਾਲੀ ਇੱਕ ਲੈਂਡ ਪੂਲਿੰਗ ਦੀ ਇਹਨਾਂ ਦੀ ਪਾਲਿਸੀ ਸੀਗੀ।
ਪਿੰਡ ਜਿਹੜੇ ਆ ਸਾਡੇ ਪੰਜਾਬ ਦੀ ਰੂਹ ਆ, ਜੇ ਸਾਡੇ ਪਿੰਡ ਹੀ ਮਰ ਜਾਂਦੇ ਤਾਂ ਸਾਡੇ ਪਿੰਡੇ ਚੋਂ ਰੂਹ ਨਿਕਲ ਜਾਣੀ ਸੀ। ਸੋ ਇਹ ਜਿਹੜੀ ਲੈਂਡ ਪਾਲਿਸੀ ਅੱਜ ਪੂਲਿੰਗ ਵਾਲੀ ਪਾਲਿਸੀ ਅੱਜ ਵਾਪਸ ਲੈਣ ਦਾ ਸਰਕਾਰ ਨੇ ਕਿਹਾ ਆ, ਇਹ ਤੁਹਾਡਾ ਸਾਰਿਆਂ ਦਾ ਦਬਾਅ ਹੈਗਾ। ਔਰ ਇਹ ਜਿਹੜੀ ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਵੀ ਆਪਣੇ ਵੱਲੋਂ ਪੂਰੀਆਂ ਐਫਰਟਸ ਲਾਈਆਂ, ਉਹਨਾਂ ਦਾ, ਕਿਸਾਨ ਜਥੇਬੰਦੀਆਂ ਦਾ, ਹਰ ਵਰਗ ਨੇ ਇਸ ਪਾਲਿਸੀ ਦਾ ਵਿਰੋਧ ਕੀਤਾ। ਸੋ ਉਸ ਤੋਂ ਘਬਰਾਏ ਹੋਏ ਤੇ ਜਿਹੜੀ ਕੋਰਟ ਨੇ ਵੀ ਉਸ ਪਾਲਿਸੀ ਨੂੰ ਗਲਤ ਠਹਿਰਾਇਆ, ਉਹਦੇ ਤੋਂ ਡਰਦੇ ਹੋਇਆਂ ਨੇ ਅੱਜ ਇਹ ਪਾਲਿਸੀ ਵਾਪਸ ਲਈ ਹੈ। ਮੈਂ ਸਾਰਿਆਂ ਨੂੰ ਤੁਹਾਨੂੰ ਮੁਬਾਰਕਬਾਦ ਦਿੰਦਾ। ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੇ ਲੋਕ, ਸਾਡੇ ਪਿੰਡ ਇਸ ਕਿਸਾਨ ਮਾਰੂ ਨੀਤੀ ਚੋਂ, ਇਸ ਲੈਂਡ ਪੂਲਿੰਗ ਵਾਲੀ ਪੈਂਹਠ ਹਜ਼ਾਰ ਏਕੜ ਜਿਹੜੀ ਇਹਨਾਂ ਨੇ ਕਰਨੀ ਸੀ ਐਕਵਾਇਰ, ਉਹਦੇ ਚੋਂ ਇੱਕ ਵਾਰੀ ਬਚ ਗਿਆ। ਆਓ ਇਹਨਾਂ ਨੂੰ ਆਉਂਦੀਆਂ ਇਲੈਕਸ਼ਨਾਂ 'ਚ ਸਬਕ ਸਿਖਾਈਏ ਤਾਂ ਕਿ ਮੁੜ ਕੇ ਇਹੋ ਜਿਹੀਆਂ ਕੋਈ ਪਾਲਿਸੀਆਂ ਲੈ ਕੇ ਨਾ ਆਉਣ, ਪੰਜਾਬ ਨੂੰ ਨਾ ਮਾਰਨ।